ਸੋ ਅੱਜ ਤੂਰੀ ਹਲਕੇ ਦੇ ਇੱਕ ਤਾਂ ਤੂਰੀ ਦੇ ਵਿੱਚ ਐ ਮੁੱਖ ਮੰਤਰੀ ਸਹਿਤਾ ਕੇਂਦਰ ਖੋਲਿਆ ਤੁਸੀਂ ਪਲੀਜ਼ ਉੱਥੇ ਜਾ ਕੇ ਆਇਓ ਉਦੋਂ ਪਲੀਜ਼ ਉਹਦਾ ਕੱਲ ਨੂੰ ਵਰਕਿੰਗ ਡੇ ਐ ਉੱਥੇ ਲੋਕਾਂ ਨਾਲ ਗੱਲਬਾਤ ਕਰਿਓ ਕਿ ਇੱਕੋ ਛੱਤ ਹੱਲੇ ਸਾਰਾ ਕੁਝ ਕੰਮ 51 ਕਿਸਮ ਦੇ ਕੰਮ ਉੱਥੇ ਹੋ ਜਾਣਗੇ ਇੱਕੋ ਰਿਸੈਪਸ਼ਨ ਤੋਂ ਤੁਹਾਨੂੰ ਪਰਚੀ ਮਿਲਣੀ ਐ ਬਸ ਉੱਥੇ ਤੁਹ ਬਹਿ ਜਾਣਾ ਤੇ ਸਾਰਾ ਕੁਝ ਕਰਕੇ ਤੁਹਾਨੂੰ ਦੇਣਗੇ ਚਾਹੇ ਉਹ ਜਾਤੀ ਪ੍ਰਮਾਣ ਪੱਤਰ ਹੈ ਚਾਹੇ ਉਹ ਕੋਈ ਪਾਸਪੋਰਟ ਦਾ ਕੰਮ ਹੈ ਚਾਹੇ ਕੋਈ ਤੁਹਾਡਾ ਕੋਈ ਵਿਧਵਾ ਪੈਨਸ਼ਨ ਜਾਂ ਅੱਜ ਮੈਂ ਦੋ ਤਿੰਨ ਮਿਲਿਆ ਵੀ ਸੀਗਾ ਦੋ ਤਿੰਨ ਜਿਹੜੇ ਬੰਦੇ ਉੱਤੇ ਆਏ ਸੀਗੇ ਬੜਾ ਸ਼ਾਨਦਾਰ ਵੇਟਿੰਗ ਰੂਮ ਵੀ ਹੈ ਮੀਟਿੰਗ ਰੂਮ ਵੀ ਹੈ ਜਿੱਥੇ ਪ੍ਰੈਸ ਕਾਨਫਰੰਸ ਹੋ ਸਕਦੀ ਹੈ ਔਰ ਬਹੁਤ ਅੱਛਾ ਇੱਕ ਮਾਹੌਲ ਉੱਥੇ ਕ੍ਰੀਏਟ ਹੋਊਗਾ ਉਸ ਤੋਂ ਬਾਅਦ ਕਨੌਰ ਵਿਖੇ ਮੈਂ ਆਜਾ ਆਇਆ ਪੰਜ ਪਿੰਡਾਂ ਦੀਆਂ ਪੰਚਾਇਤਾਂ ਸੀ ਅੱਜ ਬੁਲਾਈਆਂ ਸੀ ਜਿਦੇ ਚ ਚਾਂਗਲੀ ਇਹ ਘਨੌਰ ਖੁਰਤ ਘਨੌਰ ਕਲਾਂ ਅ ਇਹ ਤੋਂ ਇਲਾਵਾ ਕਾਤਰੋਂ ਤੇ ਘਨੌਰ ਘਨੌਰੀ ਕਲਾਂ ਤੇ ਬਹੁਤ سارے ਪੈਸੇ ਪਹਿਲਾਂ ਵੀ ਇਨਾ ਪਿੰਡਾਂ ਨੂੰ ਆ ਚੁੱਕੇ ਨੇ ਔਰ ਸਰਪੰਚਾਂ ਨੇ ਅੱਜ ਦੱਸਿਆ ਦੀ ਹੈ ਕੰਮ ਚੱਲ ਰਹੇ ਨੇ ਹੋਰ ਵੀ ਉਹਨਾਂ ਦੀਆਂ ਮੰਗਾਂ ਸੀ ਕਿਸੇ ਪਿੰਡ ਨੂੰ 40 ਲੱਖ ਦਾ ਚੈੱਕ ਕਿਸੇ ਇੱਕ ਪਿੰਡ ਨੂੰ 56 ਲੱਖ 41 ਹਜ਼ਾਰ ਦਾ ਚੈੱਕ ਹੈ ਇੱਕ ਪਿੰਡ ਨੂੰ 20 ਲੱਖ ਦਾ ਹੁਣ ਉਹ ਸਟੇਟ ਦਾ ਹਿੱਸਾ ਹੈ ਉਹ ਸੈਂਟਰ ਦੀ ਸਕੀਮ 'ਚ 23 ਲੱਖ ਤਾਂ ਉਹਨਾਂ ਨੂੰ ਸੈਂਟਰ ਵੱਲ ਆਊਗਾ ਟੋਟਲ 43 ਲੱਖ ਹੈ ਪਿੰਡਾਂ ਦੇ ਛੱਪੜ ਮੁੱਖ ਮੰਗਾਂ ਜਿਹੜੀਆਂ ਛੱਪੜ ਤੇ ਪਿੰਡਾਂ ਨੂੰ ਜਾਂਦੀਆਂ ਸੜਕਾਂ ਤੇ ਸਟੇਡੀਅਮ ਇਹ ਤਿੰਨ ਤਾਂ ਜੀ ਮੰਗਾਂ ਹਰ ਪਿੰਡ ਦੀਆਂ ਨੇ ਔਰ ਪੂਰੀਆਂ ਕਰਨੀਆਂ ਨੇ ਤੇ ਨਾਲ-ਨਾਲ ਲਾਇਬ੍ਰੇਰੀ ਦੀ ਮੰਗ ਹੈ ਕਿਤੇ ਕਿਤੇ ਜਿਹੜਾ ਉਹ ਪਿੰਡ ਦੀਆਂ ਗਲੀਆਂ ਨਾਲੀਆਂ ਵਾਸਤੇ ਵੀ ਲੋਕਾਂ ਨੇ ਪੈਸੇ ਮੰਗੇ ਆ ਸੋ ਜ ਮੈਂ ਨਹੀਂ ਦੇਖਦਾ ਕਿ ਜਿਹੜਾ ਸਰਪੰਚ ਕਿਹੜੀ ਪਾਰਟੀ ਦਾ ਹੈ ਜਾਂ ਕਿੱਦੋਂ ਹੈ ਜਾਂ ਪਿੰਡ ਚੋਂ ਕਿੰਨੀਆਂ ਵੋਟਾਂ ਪਈਆਂ ਜੇ ਉਹ ਮੈਂ ਦੇਖਦਾ ਕਿ ਪ੍ਰੋਜੈਕਟ ਕੀ ਹੈ ਪ੍ਰੋਜੈਕਟ ਵਧੀਆ ਹੋਵੇ ਤਾਂ ਸਹੀ ਜਿਹੜਾ ਖਜ਼ਾਨੇ ਦਾ ਮੂੰਹ ਜਿਹੜਾ ਉਹ ਪਿੰਡਾਂ ਦੇ ਲੋਕਾਂ ਵੱਲ ਸ਼ਹਿਰਾਂ ਦੇ ਲੋਕਾਂ ਵੱਲ ਕਸ ਬੰਦੇ ਰੁਕਣਾ ਬੈਲੀਆਂ ਖੁੱਲੇ ਹੋਏ ਤੇ ਇਹਦੇ ਵਿੱਚ ਤੁਹਾਨੂੰ ਮੈਂ ਡਿਟੇਲ ਸਾਰੀ ਦੱਸ ਦੂੰਗਾ ਮੈਂ ਕੱਲਾ ਕੱਲਾ ਤੁਹਾਨੂੰ ਲਿਖ ਕੇ ਸਾਰਾ ਪਤਾ ਲੱਗ ਜੂਗਾ ਕਿਹੜੇ-ਕਿਹੜੇ ਪਿੰਡ ਨੂੰ ਕਿਹੜੇ-ਕਿਹੜੇ ਕਿੰਨੇ-ਕਿੰਨੇ ਪੈਸੇ ਗਏ ਨੇ ਇੱਥੇ ਕਨੌਰੀ ਕਨੌਰ ਕਲਾਂ ਕਨੌਰੀ ਕਲਾਂ ਕਨੌਰ ਖੁਰਦ ਕਾਤਰੂ ਚਾਂਗਲੀ ਇਹਨਾਂ ਦੇ ਸਾਰੇ ਜਿਹੜੇ ਪਿੰਡਾਂ ਦੇ ਪੈਸਿਆਂ ਦੀ ਗੱਲ ਹੈ ਮੈਂ ਕੋਈ ਜ਼ਿਆਦਾ ਡਿਟੇਲ ਦੇਣਾ ਚਾਹੁੰਦਾ ਬਾਕੀ ਅੱਜ ਮੈਂ ਨੰਗਲ ਗਿਆ ਸੀ ਮੈਂ ਨੰਗਲ ਤੋਂ ਆਇਆ 21 ਮਈ ਹੈ ਅੱਜ ਦੇ ਦਿਨ ਤੋਂ ਲੈ ਕੇ ਅਗਲੀ 21 ਮਈ ਤੱਕ ਪਾਣੀ ਦਾ ਜਿਹੜਾ ਉਹ ਕੋਟਾ ਵੰਡਿਆ ਜਾਂਦਾ ਸੋ ਅੱਜ ਅਸੀਂ ਪੰਜਾਬ ਵੱਲੋਂ ਜਿਹੜਾ ਹਰਿਆਣੇ ਨੂੰ ਰਾਸਤਾਨ ਨੂੰ ਕੋਟਾ ਨਿਰਧਾਰਤ ਹੈ ਅਜ 1:00 ਵਜੇ ਤੋਂ ਅਸੀਂ ਛੱਡਣਾ ਸ਼ੁਰੂ ਕਰਤਾ 1 ਘੰਟੇ ਵਿੱਚ 100 ਕਿਊਸਿਕ ਛੱਡਦੇ ਅਗਲੇ ਘੰਟੇ ਵਿੱਚ 100 ਕਿਊਸਿਕ ਹੋਰ ਤਾਂ ਫਿਰ ਜਿੰਨਾ ਉਹਨਾਂ ਦਾ ਹਿੱਸਾ ਬਣੂਗਾ ਜਿੰਨਾ ਉਹਨਾਂ ਦੀਆਂ ਨਹਿਰਾਂ ਇੱਕਦਮ ਨਹੀਂ ਛੱਡੇ ਜਾਂਦਾ ਪਾਣੀ ਤੇ ਜਿੰਨਾਂ ਕਿ ਨਹਿਰਾਂ ਉਹਨਾਂ ਦੀ ਚਲਦੀਆਂ ਨੇ ਉਸ ਸਭ ਨਾਲ ਫਿਰ ਉਹਨੂੰ ਪਾਣੀ ਮਿਲ ਜਾਊਗਾ ਇਹੀ ਗੱਲ ਮੈਂ ਇੱਕ ਤਰੀਕ ਤੋਂ ਕਹਿੰਦਾ ਆ ਰਿਹਾ ਕਿ 21 ਤਰੀਕ ਤੋਂ ਤੁਹਾਨੂੰ ਵੈਸੇ ਹੀ ਪਾਣੀ ਮਿਲ ਜਾਣਾ ਜਿਹੜਾ ਨਾਰਮਲ ਕੋਟਾ ਤੁਹਾਡਾ ਬਣਦਾ ਨਿਰਧਾਰਤ ਹਾਲਾਂਕਿ ਉਹ ਵੀ ਬਹੁਤ ਚਿਰ ਪਹਿਲਾਂ ਨਿਰਧਾਰਤ ਹੋਇਆ ਹੋਇਆ ਜਦੋਂ ਬਹੁਤ ਜ਼ਿਆਦਾ ਪਾਣੀ ਸੀ ਅਸੀਂ ਮੰਗ ਕਰਦੇ ਹਾਂ ਕਿ ਹੁਣ ਪਾਣੀ ਨੂੰ ਮਾਪ ਕੇ ਹੁਣ ਜਿਹੜਾ ਪਾਖੜਾ ਚ ਜਾਂ ਪੌਂਗ ਚ ਜਾਂ ਰਣਜੀਤ ਸਾਗ ਡੈਮ ਚ ਕਿੰਨਾ ਪਾਣੀ ਆ ਹੁਣ ਦੇ ਮੁਤਾਬਕ ਤੁਸੀਂ ਡਿਸਟ੍ਰਿਬਿਊਸ਼ਨ ਕਰੋ ਹੁਣ ਦੇ ਮੁਤਾਬਕ ਵੰਡ ਕਰੋ ਧੱਕਾ ਨਾ ਕਰੋ ਸਾਡੇ ਨਾਲ ਹਰਿਆਣੇ ਨੇ ਬਾਦੂ ਪਾਣੀ ਮੰਗਿਆ ਅਸੀਂ ਨਹੀਂ ਦਿੱਤਾ ਸਾਡੇ ਕੋਲ ਹੈ ਹੀ ਨਹੀਂ ਕਿਉਂਕਿ ਅਸੀਂ ਵਰਤਣ ਲੱਗੇ ਪਾਣੀ ਨੂੰ 700 ਕਿਲੋਮੀਟਰ ਪਾਈਪਲਾਈਨ ਪੈ ਚੁੱਕੀ ਹੈ ਪੰਜਾਬ ਚ ਤੁਸੀਂ ਤੁਹਾਡੇ ਬਹੁਤ ਸਾਰੇ ਦੋਸਤ ਮਿੱਤਰ ਪੂਰੇ ਪੰਜਾਬ ਚ ਹੋਣਗੇ ਕੋਈ ਪਾਈ ਫੈਕਟਰੀ ਹੋਵੇ ਪੰਜਾਬ ਚ ਜਿਹਦੇ ਕੋਲੇ ਪਾਈਪ ਪਏ ਹੋਣ ਸਾਨੂੰ ਪਲੀਜ਼ ਐਡਰੈਸ ਦੇ ਦਿਓ ਕਿਸੇ ਪਾਈ ਫੈਕਟਰੀ ਕੋਲੇ ਪਾਈਪ ਨਹੀਂ ਹੈਗੇ ਜੀ ਇਸ ਵਾਰ ਆਰਡਰ ਤੇ ਵੇਟਿੰਗ ਲਿਸਟ ਚੱਲ ਰਹੇ ਹਨ ਸੋ ਪਾਣੀ ਨਹਿਰੀ ਪਾਣੀ ਨੂੰ ਸੀ ਵਰਤਣ ਲੱਗੇ ਉਹ ਉਹ ਪੁਰਾਣੀਆਂ ਆਤਾਂ ਤੇ ਖੜੇ ਰਹੇ ਕਿ ਸਾਨੂੰ ਇਹੀ ਮਿਲ ਜਾਂਦਾ ਹੁੰਦਾ ਉਹ ਨਹੀਂ ਮਿਲਿਆ ਇਸ ਵਾਰ ਅਸੀਂ 95% ਦੇ ਨੇੜੇ ਤੇੜੇ ਸੀ ਯੂਜ਼ ਕਰ ਲਿਆ ਅੱਜ ਤੱਕ ਪਾਕੜਾ ਤਾਂ ਪਹਿਲਾਂ ਕਿਤੇ 777 ਤੋਂ ਵੱਧਿਆ ਨਹੀਂ ਸੀ ਪੰਜਾਬ ਤੇ ਕੋਰਟ ਦੇ ਵਿੱਚ ਵੀ ਅਸੀਂ ਲੜ ਰਹੇ ਹਾਂ ਕੋਰਟ 'ਚ ਅਸੀਂ ਕਹਿੰਦੇ ਅਸੀਂ ਤਾਂ ਆਪਣੇ ਹਿੱਸੇ ਵਰਤਦੇ ਹਾਂ ਇਹ ਆਪਣਾ ਵਰਤ ਕੇ ਵੀ ਸਾਥੋਂ 142000 ਤੋਂ ਵੱਧ ਕਿ ਉਸ ਸਿੱਕ ਜਿਹੜਾ ਪਾਣੀ ਉਹ ਵੱਧ ਵਰਤ ਚੁੱਕੇ ਨੇ ਆਪ ਦੇ ਕੋਟੇ ਤੋਂ ਅਸੀਂ ਹਿਊਮਨਿਟੇਰੀਅਨ ਗਰਾਉਂਡ ਤੇ ਮਾਨਵਤਾ ਦੇ ਆਧਾਰ ਤੇ ਅਸੀਂ ਉਹਨਾਂ ਚਾਰ ਹਜ਼ਾਰ ਮਤਲਬ ਕਿ ਉਸ ਇੱਕ ਜਿਹੜਾ ਪੀਣ ਵਾਸਤੇ ਜਿਹਨੂੰ ਮੰਗਿਆ ਸੀ ਅੱਜ ਤੀ ਦੇ ਰੇ ਸੀ ਪਰ ਜੇ BBMP ਦਾ ਜਿਹੜਾ ਐਗਰੀਮੈਂਟ ਦੇਖੀਓ ਉਹ ਚ ਕੋਈ ਮਾਨਵਤਾ ਦੀ ਕਲੋਜ਼ ਨਹੀਂ ਹੈਗੀ ਕਿ ਜੇ ਮਾਨਵਤਾ ਦੇ ਹਾਰ ਤੇ ਦਿਓ ਪਰ ਕੋਈ ਨਹੀਂ ਅਸੀਂ ਦਾ ਭਾਈ ਕਨੇਈ ਹੈ ਜਿਹਦੇ ਵਾਰਸ ਆ ਅਸੀਂ ਤਾਂ ਦੁਸ਼ਮਣਾਂ ਨੂੰ ਵੀ ਲੜਾਈ ਚ ਪਾਣੀ ਕਹਉਂਦੇ ਰਹੇ ਹਾਂ ਸੋ ਸਾਡਾ ਦੁਸ਼ਮਣ ਥੋੜੀ ਜਿਹਾ ਰਹਿਣਾ ਸਾਡੇ ਦਾ ਦੇਸ਼ ਵਸਿਆ ਹੋਈ ਆ ਪਰ ਉਹ ਰਾਜਨੀਤੀ ਜਿਸ ਤਰੀਕੇ ਨਾਲ ਕਰ ਰਹੇ ਸੀ ਜਿਸ ਧੱਕੇ ਨਾਲ ਉਹ ਬਾਹਮ ਰੋੜ ਕੇ ਸਾ ਤੋਂ ਪਾਣੀ ਮੰਗ ਰਹੇ ਸੀ ਉਹ ਤਰੀਕਾ ਚੱਲਣਾ ਨਹੀਂ ਅੱਜ ਵੀ ਮੈਂ ਇਹੀ ਕਹਿ ਕੇ ਆਇਆ ਤੁਹਾਡੇ ਸਾਹਮਣੇ ਵੀ ਇਹੀ ਕਹਣਾ ਕਿ ਹਰਿਆਣਾ ਨੇ ਹੁਣ ਆਪਣਾ ਪਾਣੀ 1 ਸਾਲ ਵਾਸਤੇ ਸੰਜਮ ਨਾ ਬਰਤਣਾ ਚਾਹੀਦਾ ਅਗਲੀ ਵਾਰ ਵੀ ਨਾ ਉਮੀਦ ਕਰੋ ਸਾਡੇ ਤੋਂ ਕਿ ਤੁਸੀਂ ਮਾਰਚ ਚ ਆਪਣਾ ਖਤਮ ਕਰਕੇ April May ਤੱਕ ਇਹ ਦੋ ਸੰਵਾਦ ਦ ਦਿਓ ਨਹੀਂ ਹੈਗਾ ਸਾਡੇ ਕੋਲੇ ਬਾਦੂ ਪਾਣੀ ਅਸੀਂ ਆਪਣਾ ਪਾਣੀ ਆਪ ਬਰਤਣ ਲੱਗ ਗਏ ਪਹਿਲਾਂ ਤਾਂ ਚਲੇ ਜਾਂਦੀ ਅਸੀਂ ਲਾਪਰਵਾਹੀਆਂ ਹੁਣ ਅਸੀਂ ਬੂੰਦ ਬੂੰਦ ਦਾ ਹਿਸਾਬ ਲੈ ਰਹੇ ਹਾਂ ਸੋ ਇਸ ਕਰਕੇ ਅੱਜ 21 ਮਈ ਹੈ ਅਸੀਂ ਪਾਣੀ ਦੀ ਆਪ ਨੱਕੇ ਤੇ ਜਾ ਜਾ ਕੇ ਰਾਖੀ ਕੀਤੀ ਹੈ ਔਰ ਪੰਜਾਬ ਦੇ ਪਾਣੀ ਵਾਸਤੇ ਇੱਕ ਇੱਕ ਬੂੰਦ ਵਾਸਤੇ ਲੜਾਈ ਲੜਦੇ ਆਂ ਤੇ ਬਿਖਰੀ ਨੂੰ ਲੱਗਦੀ ਤਾਂ ਜਾਂਦਾ ਪਰ ਡੀਵੀਐਮਪੀ ਤੇ ਨਹੀਂ ਲੱਗਦਾ ਕਿ ਇਹ ਰੀਅਲ ਰੈਂਡਰ ਕਿ ਜਿਹੜੇ ਚੂਹੇ ਖੜਾ ਨਹੀਂ ਮਾਰਦੇ ਆਪਣੇ ਜੀ ਪਾਣੀਆ ਪਹਿਲਾ ਹੱਕ ਤਾਂ ਪੰਜਾਬ ਦਾ ਨਾ ਈਵਨ ਹਰਿਆਣਾ ਤੇ ਰਾਜਸਥਾਨ ਨੂੰ ਕੋਰਪਰੀਅਨ ਵੀ ਕਿਵੇਂ ਬਣਾ ਲੈ ਇਹਨਾਂ ਨੇ ਜਦ ਕਿ ਉਹ ਕਿਸੇ ਵੀ ਦਰਿਆ ਨਾਲ ਉਹਨਾਂ ਨਾਲ 1 ਇੰਚ ਵੀ ਜ਼ਮੀਨ ਨਹੀਂ ਲੱਗਦੀ ਨਾ ਸਤਲੁਜ ਨਾਲ ਨਾ ਰਾਵੀ ਨਾਲ ਨਾ ਵਿਆਸ ਨਾਲ ਹਿੱਸਾ ਹੋ ਰਾਵੀ ਚੋਂ ਵੀ ਮੰਗਦੇ ਆ ਹਿੱਸਾ ਹੋ ਵਿਆਸ ਚੋਂ ਵੀ ਮੰਗਦੇ ਆ ਜੋ ਪਹਿਲਾਂ ਜ ਜਦੋਂ ਪੰਜਾਬ ਦਾ ਪੁਨਰਗਠਨ ਹੋਇਆ ਉਦੋਂ ਜੋ ਬਣਦਾ ਸੀ ਉਹ ਤਾਂ ਉਹ ਤਾਂ ਜਮਨਾ ਚ ਵੀ ਬਣਦਾ ਸੀ ਪੰਜਾਬ ਦਾ ਜਿਦੋਂ ਜਿਹੜਾ ਮਹਾਪੰਜਾਬ ਕਹ ਲੋ ਜਦੋਂ ਉਦੋਂ ਪੰਜਾਬ ਸੀ ਤਾਂ ਪੰਜਾਬ ਦਾ ਹਿੱਸਾ ਜਿਹੜਾ ਸੀ ਯਮਨਾ ਦੇ ਪਾਣੀ ਸੀ ਜਦੋਂ ਹਰਿਆਣਾ ਲੱਗ ਗਿਆ ਹਰਿਆਣਾ ਯਮਨਾ ਨਾਲ ਤੋਂ ਪਾਣੀ ਲੈਂਦਾ ਹਜੇ ਵੀ ਪਰ ਪੰਜਾਬ ਦਾ ਘੜ ਤਾਂ ਸਭ ਪੰਜਾਬ ਤੋਂ ਮੰਗਣ ਲੱਗ ਗਏ ਤੇ ਜਦੋਂ ਹੈ ਹੀ ਇਕੱਠੇ ਸੀ ਦੋ ਭਾਈ ਜੇ ਕੋਈ ਸਾਂਝੀ ਚੀਜ਼ ਹੈ ਦੋ ਦੋ ਹਿੱਸਿਆਂ 'ਚ ਵੰਡੀ ਜਾਊਗੀ ਤੇ ਉਹ ਤਾਂ ਉਹਨਾਂ ਨੇ ਰੱਖ ਲਿਆ ਯਮਨਾ ਵਾਲਾ ਤਾਂ ਪਰ ਨਾਲ ਦੀ ਨਾਲ ਸਭ ਭਾਈ ਵੱਲ ਮੰਗਣ ਲੱਗੇ ਨਾਲ ਦੇ ਹੌਣ ਭਾਖੜਾ ਤੋਂ ਕਹਿੰਦੇ ਵੱਧ ਪਾਣੀ ਦਿਓ ਔਰ ਧੱਕਾ ਕਰਨ ਲੱਗੇ ਸਵੇਰੇ 6 ਵਜੇ ਚੀਰਮੈਨ ਉੱਠ ਕੇ ਆ ਜਾਂਦਾ ਸੀ ਮੈਂ ਗੇਟ ਖੋਲੂਗਾ ਐ ਕਿਵੇਂ ਆਏ ਗੇਟ ਕੋਲ ਦੇ ਬੱਚਿਆਂ ਦੀ ਗੱਲ ਹੈ ਸੋ ਇਸ ਕਰਕੇ ਪਾਣੀ ਵਾਸਤੇ ਜੋਰ ਕਿਉਂਕਿ ਸਾਡੀ ਲਾਈਫ ਲਾਈਨ ਹੈ ਪੰਜਾਬ ਦੀ ਜੇ ਤਾਂ ਹੋਵੇ ਨਾ ਅਸੀਂ ਪਾਣੀ ਕਿਤੇ ਇਧਰ ਉਧਰ ਗਲਤ ਇਸਤੇਮਾਲ ਕਰ ਰਹੇ ਸਾਡੇ ਕੋਲੇ ਆਪ ਦੇ ਪਾਈਪ ਪਾ ਰਹੇ ਆ ਕੱਸੀਆਂ ਚਲਾ ਰਹੇ ਆ ਰਜਵਾਹੇ ਪੁਰਾਣੇ ਬੰਦ ਪਏ ਸੂਏ ਸਾਰੇ ਚਲਾ ਰਹੇ ਆ ਨਹਿਰੀ ਪਾਣੀ ਅਸੀਂ ਵਰਤ ਥੱਲੇ ਵਾਲਾ ਪਾਣੀ ਸਾਡਾ ਵਰਤਣ ਤਾਂ ਕੀ ਮਤਲਬ ਖੁੱਟਾਂ ਚ ਵੀ 600 ਫੁੱਟ ਤੇ ਜਾਵੜਿਆ ਜੀ ਸੋ ਇਸ ਕਰਕੇ ਸਾਡੇ ਕੋਲੇ ਫालतू ਪਾਣੀ ਹੈ ਨਹੀਂ ਹਾਂ ਜਿਹੜਾ ਇਹਨਾਂ ਦਾ ਹਿੱਸਾ ਬਣਦਾ ਉਹ ਤੇ ਉਹ ਤਾਂ ਮੌਕਾ ਹੀ ਦੇਖਦੇ ਨੇ ਜੀ ਪੰਜਾਬ ਨੂੰ ਕਿਹੜੇ ਪਾਸੇ ਮਾਰ ਮਾਰੀ ਹੈ ਜੰਗ ਹੈ ਉਹ ਸਾਡੇ ਗੱਲ ਪੈਂਦੀ ਹੈ ਠੀਕ ਹੈ ਜੀ ਸਾਰੀ ਸਾਰੀ ਜਿਹੜੀ ਜੰਗ ਲੜੀ ਗਈ ਕਿੱਥੇ ਲੜੀ ਗਈ ਹੈ ਫਾਜ਼ਿਲਕਾ ਤੋਂ ਪਠਾਨਕੋਟ ਤੱਕ ਜਿੰਨੇ ਡਰੋਨ ਆਏ ਜਿੰਨੀਆਂ ਮਜ਼ੇਲਾ ਆਈਆਂ ਸਾਡੇ ਕੋਲੇ ਠੀਕ ਹੈ ਜੀ ਪਾਣੀ ਵਾਲੀ جنگ ਹੈ ਉਹ ਸਾਨੂੰ ਲਾ ਰੱਖੀ ਹੈ ਮੈਨੂੰ ਸਮਝ ਨਹੀਂ ਆਉਂਦੀ ਸੀ ਪੁਲਿਸ ਨੂੰ ਮੈਂ ਬਾਰਡਰ ਤੇ ਲਾਵਾਂ ਜਾਂ ਡੈਮਾਂ ਤੇ ਲਾਵਾਂ ਹਾਂ ਜੀ ਇਧਰ ਕਿਸਾਨਾਂ ਵਾਲਾ ਜਿਹੜਾ ਉਹਦੇ ਚ ਇਹਨਾਂ ਨੇ ਬਾਰਡਰ ਬੰਦ ਕਰੀ ਰੱਖੇ ਠੀਕ ਹੈ ਨਾ ਸੋ ਪ੍ਰਸ਼ਾਚਾਰ ਵਿਰੁੱਧ ਤੇ ਨਸ਼ਿਆਂ ਵਿਰੁੱਧ ਜੰਗ ਹੈ ਉਹ ਅਸੀਂ ਲੜ ਰਹੇ ਆ ਹੁਣ ਮਤਲਬ ਕਿਸੇ ਪਾਸੇ ਤੋਂ ਤੁਹਾਨੂੰ ਠੰਡੀਆਂ ਬਤਾ ਬੁੱਲਾ ਆਉਣ ਤੋਂ ਆਰ ਡੀ ਐਫ ਦਾ ਸਾਡਾ ਪੈਸਾ ਰੋਕੀ ਬੈਠਿਆ ਝੋਲ ਵੀ ਚਾਹੀਦੇ ਸਾਥੋਂ ਪੀ ਡੀ ਐਫ ਵਾਸਤੇ ਪਬਲਿਕ ਡਿਸਟ੍ਰਿਬਿਊਸ਼ਨ ਸਿਸਟਮ ਵਾਸਤੇ ਜਿਹੜਾ ਪੀਡੀਐਸ ਵਾਸਤੇ ਝੋੜ ਚਾਹੀਦੀ ਹੈ ਕਣਕ ਵੀ ਚਾਹੀਦੀ ਹੈ ਸਰੋਂ ਚਾਹੀਦੀ ਹੈ ਦਾਣਾਂ ਚਾਹੀਦੀਆਂ ਬਾਜਰਾ ਚਾਹੀਦਾ ਮੱਕੀ ਚਾਹੀਦੀ ਹੈ ਪਰ ਪਾਣੀ ਨਾ ਪਾਣੀ ਨਹੀਂ ਦੇਣ ਫਿਰ ਗੰਮਲਿਆਂ ਚ ਗਾਈਏ ਦੱਸੋ ਕਣਕਾਂ ਕਿੱਥੇ ਅਸੀਂ ਅਸੀਂ ਅੱਜ ਵੀ 40% ਫੂਡ ਬਾਲ ਦਾ ਦਿੰਨੇ ਆ ਜੀ ਫੂਡ ਬਾਲ ਦਾ 40% ਪੰਜਾਬੀ ਹਿੱਸਾ ਪਾਉਂਦਾ ਸਾਨੂੰ ਪਾਣੀ ਸਪੈਸ਼ਲ ਪੈਕੇਜ ਤਾਂ ਕੀ ਦੇਣਾ ਸੀ ਸਾਡੇ ਤੋਂ ਸਗੋਂ ਜਿਹੜੇ ਹੈਗੇ ਸੀ ਉਹ ਵੀ ਘਟਾਈ ਜਾਂਦੇ ਆ ਇਹ ਆਰਮੀ ਨਾਲ ਸੰਬੰਧਤ ਹੈ ਜੀ ਆਰਮੀ ਕੈਂਦੀ ਵੀ ਕੋਰਟ ਮਾਰਸ਼ਲ ਵਗੈਰਾ ਕੋਈ ਚੱਲ ਰਿਹਾ ਆਰਮੀ ਦਾ ਕੋਈ ਫੈਸਲਾ ਨਹੀਂ ਆਰਮੀ ਨਾਲ ਅਸੀਂ ਗੱਲ ਕੀਤੀ ਹੈ ਵੀ ਸਾਨੂੰ ਦੱਸੋ ਜੀ ਕਿ ਆਏਗਾ ਕੇਸ ਹੈ ਅਸੀਂ ਸ਼ਹੀਦਾਂ ਦਾ ਸਨਮਾਨ ਕਰਨ ਤੇ ਅਸੀਂ ਤਾਂ ਸਭ ਤੋਂ ਅੱਗੇ ਹਾਂ ਕਰੋੜ ਰੁਪਏ ਅਸੀਂ ਤਾਂ ਅਨਾਉਂਸ ਕੀਤਾ ਹੈ ਮੈਂ ਆਪ ਜਨਦਰੇ ਕਰੇ ਆਰਮੀ ਵੱਲੋਂ ਜਦੋਂ ਵੀ ਕੋਈ ਫੈਸਲਾ ਆ ਜਾਊਗਾ ਅਸੀਂ ਉਹ ਨੂੰ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਜੀ ਹੁਣ ਤਾਂ ਲੋਕ ਲਹਿਰ ਬਣ ਗਈ ਗੁਰਦੁਆਰਾ ਸਭ ਚ ਅਨਾਉਂਸਮੈਂਟਾਂ ਹੋ ਰਹੀਆਂ ਨੇ ਔਰ ਬਹੁਤ ਸਾਰੀਆਂ ਐਨਜੀਓਜ਼ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਵੀ ਨਾਲ ਜੁੜ ਗਈਆਂ ਪੰਚਾਇਤਾਂ ਮਤੇ ਪਾ ਰਹੀਆਂ ਨੇ ਔਰ ਹਰ ਰੋਜ਼ ਬੜੇ ਬੜੇ ਤਸਕਰ ਜਿਹੜੇ ਨੇ ਉਹ ਫੜੇ ਵੀ ਜਾ ਰਹੇ ਨੇ ਉਹਨਾਂ ਦੀਆਂ ਜਿਹੜੀਆਂ ਨਜਾਇਜ਼ ਪ੍ਰਾਪਰਟੀ ਉਹਨਾਂ ਨੇ ਬਣਾਈਆਂ ਸੀ ਉਹ ਉਹ ਢਾਈਆਂ ਵੀ ਜਾ ਰਹੀਆਂ ਨੇ ਤੇ ਨਾਲ ਨਾਲ ਤੁਸੀਂ ਦੇਖਿਆ ਹੋਊਗਾ ਕਿ 85 ਕਿਲੋ ਹੈਰਨ ਫੜੀ ਸੀ ਚਾਰ ਪੰਜ ਦਿਨ ਪਹਿਲਾਂ ਇੱਥੋਂ ਤਰਨਤਾਰਨ 85 ਕਿਲੋ ਕਿੱਥੇ ਗਰਾਮਾਂ ਚ ਪੱਕਾ ਬਰਬਾਦ ਕਰ ਦਿੰਦੀ ਹੈ ਗ੍ਰਾਮਾਂ ਚ ਕਿਲੋ 85 ਕਿਲੋ ਕਿ 7 ਕਿਲੋ ਕੱਲ ਫੜੀ ਹਵਾਲਾ ਮੰਨੀ ਵੀ ਫੜੀ ਜਾ ਰਹੀ ਹੈ ਸੋ ਬਹੁਤ ਠੱਲ ਪੈ ਗਈ ਲੋਕ ਵੀ ਕਹਿ ਰਹੇ ਨੇ ਕਿ ਅਸੀਂ ਤੁਹਾਡਾ ਸਾਥ ਦੇਣੋਂ ਕਿਹਾਰਾ ਔਰ ਬਹੁਤ ਸਾਰੇ ਬੱਚੇ ਜਿਹੜੇ ਨੇ ਜਿਹੜੇ ਇਸ ਬੁਰੀ ਸੰਗ ਦਾ ਸ਼ਿਕਾਰ ਹੋ ਗਏ ਅਸੀਂ ਉਹਨਾਂ ਨੂੰ ਮਰੀਜ਼ ਸਮਝਦੇ ਹਾਂ ਉਹਨਾਂ ਨੂੰ ਅਸੀਂ ਕੋਈ ਤਸਕਰ ਨਹੀਂ ਸਮਝਦੇ ਉਹਨਾਂ ਨੂੰ ਰੀਹੈਬ ਸੈਂਟਰਾਂ ਜਾਂ ਸੈਂਟਰਾਂ ਚ ਇਲਾਜ ਕਰਾਂਗੇ ਸਰਦਾਰ ਸਾਹਿਬ ਚੋ ਨਦੀ ਲਵਾਈ ਸ਼ੁਰੂ ਹੋ ਗਈ ਜੀ ਬਿਜਲੀ ਦੀ ਪੂਰਤੀ ਕਿਵੇਂ ਹੋਗੀ ਘਰਾਂ ਦੇ ਤੇ ਖੇਤਾਂ ਦੀ ਬਿਜਲੀ ਜਿੱਦੇ ਜਿੱਦੇ ਕੱਟ ਲੱਗੇ ਉਹਦੇ ਬਾਰੇ ਗੱਲ ਕਰਿਓ ਨਾ ਸਵਾਲ ਪਹਿਲੀ ਕਿਉਂ ਕਿਵੇਂ ਹੋਊਗੀ ਕਿਵੇਂ ਹੋਊਗੀ ਤਾਰਾਂ ਥਰੂ ਹੋਊਗੀ ਹਰ ਸਾਲ ਦੇ ਟ੍ਰਾਂਸਫਾਰਮਰ ਚੋਂ ਆਊਗੀ ਪਹਿਲਾਂ ਬਿਜਲੀ ਉੱਥੋਂ ਫਿਰ ਆਏ ਹੋਹੀ ਪ੍ਰਬੰਧ ਹੋਗੇ ਪਹਿਲਾਂ ਗ੍ਰਿਡ ਚ ਆਊਗੀ ਜੀ ਫਿਰ ਉਹ ਫਿਰ ਟ੍ਰਾਂਸਫਾਰਮਰ ਚ ਆਜੂਗੀ ਫਿਰ ਉਹ ਅਗੇ ਮੋਟਰ ਵਾਲਾ ਜਦੋਂ ਹਰੇ ਰੰਗ ਦਾ ਬਟਨ ਦਬਦੋਂਗੇ ਬਿਜਲੀ ਚੱਲ ਪੂਗੀ ਆਹ ਆਹ ਸਿਸਟਮ ਹੈ ਇਹ ਪਹਿਲੀ ਪੁੱਛੀ ਜਿੰਦੇ ਕੱਟ ਲੱਗਾ ਉਹਦੇ ਦੱਸਿਓ ਨਾ ਸਾਰਾ ਪ੍ਰਬੰਧ ਕੀਤਾ ਹੋਇਆ ਆਪਾਂ ਸਰਵਲ ਪਲਾਂਟ ਖਰੀਦ ਲੈ हां एक ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਨਹਿਰ ਦਾ ਉਹਨਾਂ ਪਿੰਡਾਂ 'ਚ ਅਸੀਂ ਬਿਜਲੀ ਰਾਤ ਨੂੰ ਦੇਵਾਂਗੇ ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ ਨਾਲੇ ਨਾਲੇ ਕੱਸੀ ਵਾਲਾ ਕਹਿੰਦੇ ਵੀ 5 ਵਜੇ ਦੀ ਬਜਾਏ 3 ਵਜੇ ਵੇਲੇ ਹੋ ਜਾਵੇ ਜਾਣਾ ਕਿੱਥੇ ਕੁੰਡਾ ਤੇ ਜਾਣਾ ਬਹਿ ਕੇ ਹਨਾ ਜੇ ਨਹਿਰ ਵਾਲੇ ਪਾਣੀ ਨਾਲ ਪੂਰਾ ਨਹੀਂ ਹੁੰਦਾ ਫਰਜ਼ ਕਿੱਲੋ 4 ਕੈਰੇ ਰਹਿ ਗਏ ਨਹਿਰ ਵਾਲੇ ਪਾਣੀ ਨਾਲ ਦੇ ਨੇ ਰਾਤ ਨੂੰ ਬਿਜਲੀ ਹੋਊਗੀ ਤਾਂ 4 ਕੈਰੀ ਰਮਾਉਂਗੇ ਨਾ ਤੁਸੀਂ ਦੁਬਾਰਾ ਥੋੜੀ ਛੱਡੋਗੇ ਸਾਰੇ ਖੇਤ 'ਚ ਤਾਂ ਬਿਜਲੀ ਘੱਟ ਵਰਤੀ ਜੋ ਵੀ ਥੱਲੋਂ ਪਾਣੀ ਘੱਟ ਵਰਤੀ ਮਾ ਸਾਹਿਬ ਜਿਹੜਾ 750 ਪਾਂ ਜਿਆ ਕਿਸਾਨਾਂ ਦੇ ਵਿੱਚ ਜਿਹੜਾ ਦੂਜਿਆਂ ਨੂੰ ਲੈ ਕੇ ਜਿਵੇਂ ਪੂਸ਼ਾ ਦੀ ਵੈਰੈਟੀ ਹੈ ਜਿਹੜੇ ਕਿਸਾਨ ਬੀਜ ਰਹੇ ਨੇ ਪਰ ਸਰਕਾਰ ਸफारਾ ਜਿਹੜੀਆਂ ਦੂਸਰੇ ਬੀਜਾਂ ਜਿਆ ਤਾਂ ਪੂਸਾ ਨਹੀਂ ਖਰੀਦਿਓ ਬਿਲਕੁਲ ਨਹੀਂ ਖਰੀਦਿਓ ਇਹ ਪਹਿਲਾਂ ਹੀ ਕਹਿ ਚੁੱਕੇ ਆਂ ਸੀ ਪੀਆ 126 127 128 129 ਜਿਹੜੀ ਮਾਤਿ ਲਓ ਜਿਹੜੇ ਸ਼ਾਰਟ ਟਰਮ ਵੈਰੈਟੀਆਂ ਨੇ ਪੂਸਾ 152 ਦਿਨ ਲੈਂਦੀ ਹੈ ਪੂਸਾ ਨਹੀਂ ਖਰੀਦਾਂਗੇ ਜੇ ਕੋਈ ਪੂਸਾ ਬੀਜੂਗਾ ਤਾਂ ਉਹ ਆਪ ਜ਼ਿੰਮੇਵਾਰ ਹੋਊਗਾ ਅਸੀਂ ਪਹਿਲਾਂ ਕਹਿ ਚੁੱਕੇ ਆਂ ਸੀਰ ਸਾਹਿਬ ਤੁਕੋ ਇਹਨਾਂ ਨੇ ਤਾਂ ਕੁਝ ਨਾ ਕੁਝ ਕਹਿਣੇ ਹੁੰਦਾ ਸੁਖਵੀਰ ਬਾਦਲ ਉਹਨੂੰ ਪੁੱਛਿਆ ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਸੀ ਉਹ ਦਿੱਲੀ ਤੋਂ ਲੈ ਕੇ ਲਾਇਆ ਸੀ ਇਹਨਾਂ ਨੇ 22 ਚਾਂਸਲਰ ਨਹੀਂ ਨਹੀਂ ਸਾਡਾ ਸਾਡ ਪੰਜਾਬੀਅਤ ਹੀ ਅਸੀਂ ਸਾਡੀ ਸਾਡੀ ਸਭ ਤੋਂ ਵੱਡੀ ਜਿਹੜੇ ਸਾਡਾ ਮਿਸ਼ਨ ਹੈ ਜੀ ਕੱਲ ਵੀ 450 ਨੌਕਰੀਆਂ ਦੇਖਿਆ ਤਾਂ ਨੌਕਰੀਆਂ 'ਚ ਵੀ ਕਹਿੰਦੇ ਹਰਿਆਣੀਆਂ ਦੇ ਉੱਤਿਆਂ ਫਲਾਨੀਂ ਦਿੰਦੀਆਂ ਪੰਜਾਬੀਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਔਰ ਅਸੀਂ ਪੰਜਾਬੀ ਵਾਸਤੇ ਟੈਸਟ ਵੀ 50 ਨੰਬਰਾਂ ਦਾ ਕੀਤਾ ਹੈ ਲਿਖਤੀ ਪਾਸ ਹੋਣਾ ਚਾਹੀਦਾ ਹੈ ਲਿਖਤੀ ਠੀਕ ਹੈ ਨਾ ਸੋ ਸਕੂਲਾਂ ਨੂੰ ਵੀ ਅਪਡੇਟ ਕਰ ਰਹੇ ਆ ਪੰਜਾਬੀ ਦੇ ਟੀਚਰ ਵੀ ਆ ਰਹੇ ਨੇ ਪਹਿਲਾਂ ਤਾਂ ਐਮਏ ਪੰਜਾਬੀ ਕਰਨ ਵਾਸਤੇ ਕੋਈ ਪੰਜਾਬੀ ਯੂਨੀਵਰਸਿਟੀ ਚ ਕਲਾਸ ਚ ਐਡਮਿਸ਼ਨ ਹੀ ਨਹੀਂ ਲੈਂਦਾ ਸੀ ਐਮਏ ਪੰਜਾਬੀ ਕਰਨ ਵਾਸਤੇ ਕੋਈ ਨਹੀਂ ਮਨ ਜਵਾਬ ਦੇਣਾ ਸੋ ਇਸ ਕਰਕੇ ਇਹਨਾਂ ਨੇ ਤਾਂ ਕੁਝ ਕਹਿਣੇ-ਕਹਿਣਾ ਇਹ ਤਾਂ ਹੈਲੀਕਾਪਟਰ ਕਹਿੰਦੇ ਨੇ ਹੈਲੀਕਾਪਟਰ ਜਿਹਾ ਸਰਕਾਰ ਦਾ ਜੀ ਉਹ ਉਹ ਨਹੀਂ ਉਹ ਆਪ ਪ੍ਰਾਈਵੇਟਾਂ ਚ ਜਾਂਦੇ ਆ ਕਰਦੇ ਆ ਜੀ ਹੱਜ ਵੀ ਪੰਜਾਬੀ ਐ ਤਾਂ ਮੈਂ ਪੰਜਾਬੀ ਚ ਹੀ ਬੋਲ ਰਿਹਾ ਹਾਂ ਨਹੀਂ ਤੇ ਫਿਰ ਉਹ ਕਹਿ ਰਹੇ ਆ ਕਿ ਨਹੀਂ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਕਈ ਵਾਰੀ ਸਪੈਸ਼ਲਿਸਟ ਸਾਨੂੰ ਕਿਤੋਂ ਨਾ ਕਿਤੋਂ ਹੋਰ ਵੀ ਲਿਆਉਣੇ ਪੈਂਦੇ ਆ ਸਪੈਸ਼ਲਿਸਟ ਨਹੀਂ ਸਾਡੇ ਪੰਜਾਬ ਦੇ ਬੰਦੇ ਬਹੁਤ ਸਾਰੇ ਹੋਸਟੇਟਾਂ 'ਚ ਵੀ ਲੱਗੇ ਹੋਏ ਨੇ ਸੋ ਇਸ ਤਰ੍ਹਾਂ ਥੋੜੀ ਆਪਾਂ ਕੈਨੇਡਾ ਅਮਰੀਕਾ 'ਚ ਸਾਡੇ ਐਮਪੀ ਬਣ ਗਏ ਤੇ ਕੈਨੇਡਾ ਅਮਰੀਕਾ 'ਚ ਸਾਡੇ ਮੰਤਰੀ ਬਣ ਗਏ ਚਾਰ ਤੇ ਫਿਰ ਉਹ ਆਪਾਂ ਉੱਥੇ ਵੀ ਕਰਦੀ ਲਾਗੂ ਕਰਦੀ ਆ ਉਹ ਤਾਂ ਕਹਿੰਦੇ ਹਾਲਾਂਕਿ ਇਹ ਤਾਂ ਆਪਣੇ ਦੇਸ਼ ਤੋਂ ਨੇ ਉਹ ਆਪ ਅਪਾ ਇੱਕ ਹੋਰ ਮੁਲਕ 'ਚੋਂ ਜਾ ਕੇ ਉੱਥੇ ਤਰੱਕੀਆਂ ਕੀਤੀਆਂ ਨੇ ਵਧੀਆ ਗੱਲ ਆ ਕਿ ਸਾਡੇ ਬੰਦੇ ਜਿਹੜੇ ਨੇ ਉਹ ਮੇਅਰ ਵੀ ਨੇ ਪੂਰੀ ਦੁਨੀਆ ਚ ਸਾਡੇ ਵੱਡੇ ਵੱਡੇ ਆਉਦਿਆਂ ਦੇ ਪੰਜਾਬੀ ਬੈਠੇ ਨੇ ਜੇ ਉਹ ਵੀ ਐ ਡਿਸਕ੍ਰਿਮੀਨੇਸ਼ਨ ਕਰਨ ਲੱਗ ਜਾਣ ਵੀ ਨਹੀਂ ਇਹਨਾਂ ਨੂੰ ਨਹੀਂ ਦੇਣਾ ਜਾਂ ਇਹਨਾਂ ਨੂੰ ਕੋਈ ਕੋਈ ਰੇਸਿਜ਼ਮ ਕਰਨਾ ਉਹ ਇਦਾਂ ਨਹੀਂ ਚੱਲਦਾ ਹੈ ਜੀ ਇਹਦਾ ਹੈ ਜੀ ਇਹ پنجاب ਚੋਂ ਨਹੀਂ ਮਿਲਿਆ ਚੇਅਰਮੈਨ ਬਥੇਰੇ ਹੈਗੇ ਨੇ ਜੀ ਲਾਏ ਨੇ ਜਿਹੜੇ ਲਾਏ ਨੇ ਉਹ ਵੀ ਗਿਣ ਲਿਓ ਸਿਰਫ ਨੋਰਮਲ ਪੰਜਾਬ ਦੇ ਕਾਫੀ ਐਮਐਲਏ ਦਾ ਇਹ ਕਹਿ ਰਹੇ ਆ ਵੀ ਅੱਥਾ ਸਾਈ ਵੱਡੇ ਕੰਮ ਨਹੀਂ ਕਰਦੀ ਔਰ ਇਹ ਸ਼ਿਕਾਇਤ ਮਨੀਸ਼ਾ ਦੀ ਤੱਕ ਕੌਣ ਸੀ ਅੱਛਾ ਇਕੜੇ ਮਿਲ ਗਣਾ ਹੈ ਸਰਾਂ ਨੂੰ ਨਾਲ ਨੂੰ ਵੀ ਕਾਫੀ ਅੰਮਲ ਨੂੰ ਕਹਿਣਾ ਹੀ ਨਹੀਂ ਨਾਲੋ ਇਸ ਕਿਹੜੀ ਗੱਲ ਪਬਲਿਕ